HolaMohalla ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ ਤੇ ਅੱਜ HolaMohalla ਦਾ ਅਨੰਦਪੁਰ ਸਾਹਿਬ ਵਿਖੇ ਦੂਜਾ ਦਿਨ ਹੈ। ਲੰਗਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਤਕਰੀਬਨ ਤਕਰੀਬਨ ਦੋ ਸੌ ਦੇ ਕਰੀਬ ਲੰਗਰ ਜਿਹੜੇ ਅਨੰਦਪੁਰ ਸਾਹਿਬ ਅਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹੁੰਦੇ ਨੇ, ਪਰੰਤੂ ਬਹੁਤ ਸਾਰੇ ਲੰਗਰ ਐਸੇ ਹੁੰਦੇ ਨੇ ਜਿਹੜੇ ਖਾਸ ਤੌਰ ਤੇ HolaMohalla ਦੇ ਮੌਕੇ ਤੇ ਖਿੱਚ ਦਾ ਕੇਂਦਰ ਹੁੰਦੇ ਨੇ। ਇਸ ਸਮੇਂ ਜਿਸ ਲੰਗਰ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹ ਗੁਰਦਾਸਪੁਰ ਦੀ ਸੰਗਤ ਦੇ ਵੱਲੋਂ ਜਿਹੜਾ ਲੰਗਰ ਲਗਾਇਆ ਜਾਂਦਾ ਹੈ ਤੇ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਲੰਗਰ ਦੇ ਬਾਹਰ ਅਤੇ ਲੰਗਰ ਦੇ ਆਸ-ਪਾਸ ਇੱਕ ਮੈਨਿਊ ਜਿਹੜਾ ਹੈ ਉਹ ਡਿਸਪਲੇ ਕੀਤਾ ਜਾਂਦਾ ਹੈ ਕਿ ਸਵੇਰੇ ਲੰਗਰ ਦੇ ਵਿੱਚ ਕੀ ਬਣਨਾ ਹੈ, ਦੁਪਹਿਰ ਨੂੰ ਕੀ ਬਣਨਾ ਹੈ ਤੇ ਸ਼ਾਮ ਨੂੰ ਕੀ ਬਣਨਾ ਹੈ। ਉਸੇ ਮੈਨਿਊ ਨੂੰ ਫੋਲੋ ਕਰਦੇ ਹੋਏ ਲਗਾਤਾਰ ਤਿੰਨ ਦਿਨ ਹੋਲੇ ਮਹੱਲੇ ਦੇ ਦੌਰਾਨ ਉਹ ਚੀਜ਼ਾਂ ਜਿਹੜੀਆਂ ਲੰਗਰ ਦੇ ਵਿੱਚ ਪਕਵਾਨ ਬਣਾਏ ਜਾਂਦੇ ਨੇ। ਤੇ ਇੱਕ ਵਾਰ ਲੰਗਰ ਦੀ ਤਸਵੀਰ ਤੁਹਾਨੂੰ ਦਿਖਾ ਦੇਵਾਂ ਕਿ ਇਸ ਸਮੇਂ ਕਿੱਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਸੰਗਤ ਹੈ ਉਹ ਲੰਗਰ ਜਿਹੜੀ ਛਕ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਬੈਠ ਕੇ ਸੰਗਤ ਜਿਹੜੀ ਲੰਗਰ ਛਕ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲਬਾਤ ਕੀਤੀ ਜਾਵੇ ਕਿ ਕਿੰਨੇ ਕੁ ਲੰਗਰ ਨੂੰ ਬਣਾਉਣ ਵਾਲੇ ਸੇਵਾਦਾਰ ਹੁੰਦੇ ਨੇ, ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜਾ ਉਹ ਸੁੱਕਾ ਰਾਸ਼ਨ ਜਿਹੜਾ ਰਸਦਾਂ ਆਉਂਦੀਆਂ ਨੇ, ਇਹ ਤੁਹਾਨੂੰ ਤਸਵੀਰਾਂ ਦੇ ਰਸਤੇ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਖਾਸ ਤੌਰ ਤੇ ਜਿਹੜੇ ਭਾਈ ਸਾਹਿਬ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰ ਰਹੇ ਨੇ, ਪਿੰਡ ਵਾਸੀਆਂ ਨੂੰ ਨਾਲ ਲੈ ਕੇ ਜਿਹੜਾ ਲੰਗਰ ਇੱਥੇ ਲਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਲੰਬੇ ਸਮੇਂ ਤੋਂ ਅਸੀਂ ਵੀ ਲੰਗਰ ਦੀ ਜਿਹੜੀ ਕਵਰੇਜ ਕਰ ਰਹੇ ਹਾਂ, ਇੱਕ ਵਾਰ ਫਿਰ HolaMohalla ਦਾ ਅੱਜ ਦੂਜਾ ਦਿਨ ਹੈ ਤੇ ਕੀ ਕਹੋਗੇ ਸਭ ਤੋਂ ਪਹਿਲਾਂ HolaMohalla ਦੇ ਮੌਕੇ?
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਆਪਣੇ ਜੀਵਨ ਵਿੱਚ ਆਪ ਸ਼ੁਰੂ ਕੀਤੇ ਇਸ ਪੰਥਕ ਜੋੜ ਮੇਲੇ ਹੋਲੇ ਮਹੱਲੇ ਦੀ ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਤਿਉਹਾਰ ਕਲਗੀਧਰ ਪਾਤਸ਼ਾਹ ਨੇ ਆਪ ਸ਼ੁਰੂ ਕੀਤਾ ਸੀ ਤੇ ਇਸ ਤਿਉਹਾਰ ਨੂੰ ਸਾਰਾ ਸਿੱਖ ਜਗਤ ਬੜੀ ਸ਼ਰਧਾ, ਸਤਿਕਾਰ ਤੇ ਚਾਅ ਨਾਲ ਮਨਾਉਂਦਾ। ਅਸੀਂ ਵੀ ਉਹਦੇ ਵਿੱਚ ਹਿੱਸਾ ਪਾਉਣ ਲਈ, ਗੁਰੂ ਦੀਆਂ ਖੁਸ਼ੀਆਂ ਲੈਣ ਲਈ, ਸੰਗਤ ਦੀ ਸੇਵਾ ਵਾਸਤੇ ਇੱਥੇ ਜਿਹੜੇ ਆਉਂਦੇ ਆ। ਗੁਰੂ ਨੇ ਭਾਂਡੇ ਮਾਂਜਣ ਦੀ ਸੇਵਾ ਲਾਈ ਆ, ਰਸਤਾ ਉਹ ਆਪ ਭੇਜਦੇ ਆ, ਉਹ ਲੈ ਕੇ ਆ ਜੀਦਾ ਸਾਰੀਆਂ ਸੰਗਤਾਂ ਸਮੇਤ।
ਮੈਨੂੰ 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 ਥੋੜ੍ਹਾ ਤਫਸੀਲ ਦੇ ਵਿੱਚ ਲੰਗਰ ਦੇ ਬਾਰੇ ਜ਼ਰੂਰ ਦੱਸੋ, ਕਿਉਂਕਿ ਲੰਗਰ ਦੇ ਬਾਹਰ ਵੀ ਅਸੀਂ ਦੇਖਿਆ ਇੱਕ ਪੂਰਾ ਮੈਨਿਊ ਕਾਰਡ ਬਣਾਇਆ ਹੁੰਦਾ, ਡਿਸਪਲੇ ਕੀਤਾ ਹੁੰਦਾ, ਆਲੇ ਦੁਆਲੇ ਵੀ ਅਸੀਂ ਦੇਖਿਆ ਗੁਰਦੁਆਰਾ ਸਾਹਿਬ ਦੇ। ਉਹ ਕੀ ਕਨਸੈਪਟ ਹੈ ਦਿਮਾਗ ਦੇ ਵਿੱਚ, ਕਿਉਂ ਜਿਹੜਾ ਇੱਕ ਮੈਨਿਊ ਕਾਰਡ ਬਣਾਇਆ ਹੁੰਦਾ?
ਵੇਖੋ, ਅਸੀਂ ਵੀ ਕਿਸੇ ਲੰਗਰ 'ਚੋਂ ਜਾਂਦੇ ਸੀ ਨਾ ਛਕਣ, ਵੇਖੀਦਾ ਕੀ ਬਣਿਆ ਆ। ਕਈ ਲੋਕ ਰਸਤਾ ਕੁਝ ਨਹੀਂ ਖਾਂਦੇ, ਅਸੀਂ ਉਹ ਬਣਾ ਦਿੱਤਾ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਆਹ ਚੱਲੂਗਾ। ਜਿਵੇਂ ਸਵੇਰੇ ਅਸੀਂ ਜੇ ਪੰਜ ਵਜੇ ਸ਼ੁਰੂ ਕਰਨੇ ਆ ਤੇ ਅੱਠ ਸਾਢੇ ਅੱਠ ਵਜੇ ਤੱਕ ਚਾਹ, ਪਕੌੜਾ, ਮਿਕਸ ਪਕੌੜਾ, ਨਾਲ ਫੁੱਲ ਵੜੀਆਂ, ਨਾਲ ਵੇਸਣ, ਇਹ ਸਵੇਰੇ ਚਾਹ ਨਾਲ ਦੇ ਦਈਦਾ। ਉਸ ਤੋਂ ਬਾਅਦ ਅੱਠ ਸਾਢੇ ਅੱਠ ਤੋਂ ਲੈ ਕੇ ਕਿਸੇ ਦਿਨ ਪੂਰੀ ਛੋ ਪੂਰੀ ਛੋਲੇ ਹੁੰਦੇ ਨੇ, ਕਿਸੇ ਦਿਨ ਜਿਹੜੇ ਆ ਉਹ ਭਟੂਰੇ ਛੋਲੇ ਹੁੰਦੇ ਨੇ, ਉਹ ਚੱਲਦੇ ਨੇ। ਉਦੋਂ ਬਾਅਦ ਜਿਹੜਾ ਸਵੇਰ ਦਾ ਲੰਗਰ ਗਿਆਰਾਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਦੋ ਸਬਜ਼ੀਆਂ, ਦਹੀਂ, ਚੌਲ, ਫੁਲਕਾ, ਤਵੇ ਦਾ ਵੀ ਅਤੇ ਦੂਜਾ ਵੀ ਤੰਦੂਰ ਦਾ ਵੀ, ਅਤੇ ਰਾਤ ਨੂੰ ਛੇ ਵਜੇ ਤੋਂ ਲੈ ਕੇ ਫਿਰ ਇਹ ਰਾਤ ਸਾਰੀ ਰਾਤ ਲੰਗਰ ਚਲਾਉਂਦੇ ਹਾਂ। ਲਾਇਆ ਇਸ ਕਰਕੇ ਲਿਖ ਕੇ ਕਿ ਕਿਹੜੀ ਸੰਗਤ ਨੇ ਕੀ ਛਕਣਾ, ਜਿਹੜਾ ਛਕਣਾ ਜਿਸ ਸਮੇਂ ਉਹ ਆ ਜਾਣ। ਜੇ ਬਾਈ ਦੀ ਇਹ ਅਵਸਥਾ ਉਹਨਾਂ ਦੇ ਪਸੰਦ ਨਹੀਂ ਤੇ ਕਿਤੇ ਹੋਰ ਦਾ ਛਕ ਲੈਣਗੇ, ਉਹਦਾ ਟਾਈਮ ਵੇਸਟ ਨਾ ਹੋਵੇ, ਕਿਉਂਕਿ ਇੱਥੇ ਜਦੋਂ ਖੜ੍ਹਦੇ ਆ ਕਈ ਵਾਰੀ ਅੱਧਾ ਅੱਧਾ ਘੰਟਾ ਘੰਟਾ ਖਲੋਣਾ ਪੈ ਜਾਂਦਾ, ਉਹ ਫਿਰ ਸੰਗਤ ਖੜ੍ਹੀ ਰਹੇ, ਜਦੋਂ ਖਾਲੀ ਮੁੜ ਕੇ ਜਾਂਦੀ ਫਿਰ ਸਾਡੇ ਮਨ ਨੂੰ ਵੀ ਦੁੱਖ ਹੁੰਦਾ। ਇਸ ਕਰਕੇ ਜਿਹੜਾ ਉਹ ਲਿਖ ਕੇ ਬਾਹਰ ਲਾ ਤਾ ਵੀ ਸਾਧ ਸੰਗਤ ਜੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਆਹ ਚੱਲੂਗਾ, ਉਸੇ ਤਰ੍ਹਾਂ ਫਿਰ ਚਲਾਈ ਜਾਂਦੇ ਆ।
ਅੱਛਾ, ਬਹੁਤ ਵੱਡਾ ਪ੍ਰਬੰਧ ਹੈ। ਅਸੀਂ ਦੇਖ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਸ ਸਮੇਂ ਲੰਗਰ ਛਕ ਰਹੀ ਹੈ ਤੇ ਰਸੋਈਆਂ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਰਸੋਈਏ ਲੱਗੇ ਨੇ। ਕਿੰਨੇ ਕੁ ਦਿਨ ਪਹਿਲਾਂ ਜਿਹੜੀ ਤਿਆਰੀ ਕਰਦੇ ਹੋ, ਰਸਦਾਂ ਕਿਸ ਹਿਸਾਬ ਦੇ ਨਾਲ ਤੁਸੀਂ ਲੈ ਕੇ ਆਉਂਦੇ ਹੋ, ਕਿੰਨਾ ਕੁ ਰਸਦ ਜਿਹੜੀ ਸਟੋਰ ਕੀਤੀ ਹੁੰਦੀ ਤੇ ਕਿੰਨੇ ਕੁ ਜਿਹੜੇ ਰਸੋਈਏ, ਪੂਰੀ ਟੀਮ ਦੇ ਬਾਰੇ ਜਾਣਕਾਰੀ ਦਿਓ।
ਵੇਖੋ, ਇਹ ਸਾਡਾ ਨਾ ਅਸੀਂ ਸੰਗਤੀ ਰੂਪ ਵਿੱਚ ਆ ਸਾਡੀ ਜਿਹੜੀ ਟੀਮ ਆ ਉਹਨਾਂ ਨੇ ਇਕੱਠਿਆਂ ਹੋ ਕੇ ਸ਼ੁਰੂ ਕੀਤਾ ਸੀ ਵੀ ਲੰਗਰ ਸ਼ੁਰੂ ਕਰੀਏ। ਅਤੇ ਇਹਦੇ ਵਾਸਤੇ ਜਿਵੇਂ ਇਸ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਅਠੱਤੀ ਹਲਵਾਈ ਨੇ, ਬਾਈ ਤੰਦੂਰਾਂ ਵਾਲੇ ਨੇ, ਦਸ ਤੰਦੂਰ ਨੇ ਅਤੇ ਬਾਈ ਕਾਰੀਗਰ ਨੇ, ਦਸ ਬੀਬੀਆਂ ਨੇ ਜਿਹੜੀਆਂ ਲੰਗਰ ਪਕਾਉਣ ਵਾਲੀਆਂ ਫੁਲਕੇ ਤਵੇ 'ਤੇ ਬਣਾਉਂਦੀਆਂ ਨੇ, ਅਤੇ ਲਗਭਗ ਚਾਰ ਸਾਢੇ ਚਾਰ ਸੌ ਮੈਂਬਰ ਸਾਡਾ ਜਿਹੜਾ ਸੇਵਾ ਵਾਲਾ ਉਹ ਨਾਲ ਆਉਂਦਾ। ਇਹ ਸਾਰੇ ਸੰਗਤ ਜਿਹੜੀ ਆ ਲਿਆ ਕੇ ਇੱਥੇ ਅਸੀਂ ਸੰਗਤ ਦੀ ਜਿਹੜੀ ਚਰਨ ਧੂੜ ਪ੍ਰਾਪਤ ਕਰਦੇ ਹਾਂ। ਮਨ ਦੇ ਵਿੱਚ ਜਿਹੜੀ ਤੁਸੀਂ ਪੁੱਛਿਆ ਵੀ ਕਦੋਂ ਤੋਂ ਸ਼ੁਰੂ ਕਰਦੇ ਹੋ, ਸਾਈ ਸਾਰਾ ਸਾਲ ਹੀ ਚਾਅ ਹੁੰਦਾ ਵੀ HolaMohalla ਆਉਣਾ ਅਤੇ ਉਦੋਂ ਅਸੀਂ ਸੰਗਤ ਦੇ ਦਰਸ਼ਨ ਕਰਨ ਜਾਂਦੇ ਹਾਂ। ਅਸੀਂ ਤਾਂ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਾਹੁਣਿਆਂ ਨੂੰ, ਸਿੱਖ ਸੰਗਤਾਂ ਨੂੰ ਸੇਵਾ ਵਾਸਤੇ ਅਤੇ ਗੁਰ ਤਖਤ ਸਾਹਿਬ ਦੇ ਲੰਗਰ ਦੀ ਸਹਾਇਤਾ ਵਾਸਤੇ ਉਹਨਾਂ ਦਾ ਭਾਰ ਥੋੜ੍ਹਾ ਘੱਟ ਜਾਵੇ। ਇਹ ਜਿਹੜਾ ਆ ਜਦੋਂ ਫਿਰ ਜਿੱਦਣ ਜਿੱਦਣ ਕੋਈ ਕੰਮ ਹੋਵੇ ਉਹ ਇਕੱਠੇ ਕਰੀ ਜਾਈਦਾ ਅਤੇ ਲੈ ਕੇ ਇੱਥੇ ਆ ਜਾਈਦਾ, ਇੱਥੇ ਆਣ ਕੇ ਸੇਵਾ ਕਰਕੇ ਚੱਲ ਜਾਈਦੀ ਆ।
ਜ਼ਿਲ੍ਹਾ ਤੁਹਾਡਾ ਗੁਰਦਾਸਪੁਰ ਹੈ, ਕਿਹੜਾ ਪਿੰਡ ਹੈ? ਸਾਰਾ ਜਿਹੜਾ ਖਰਚਾ ਆਉਂਦਾ ਹੈ ਪਿੰਡ ਦੀ ਸੰਗਤ ਦੇ ਵੱਲੋਂ ਕੀਤਾ ਜਾਂਦਾ ਜਾਂ ਇੱਕ ਪਰਿਵਾਰ ਦੇ ਵੱਲੋਂ ਕੀਤਾ ਜਾਂਦਾ, ਉਹਦੇ ਬਾਰੇ?
ਨਹੀਂ, ਕਿਸੇ ਪਰਿਵਾਰ ਵੱਲੋਂ ਨਹੀਂ ਜੀ ਪੈਸੇ, ਮੈਂ ਸਮਝਦਾ ਕਲਗੀਧਰ ਪਾਤਸ਼ਾਹ ਭੇਜਦਾ। ਮੇਰੇ ਹੁਣ ਇਸ ਵੇਲੇ ਜਿੰਨੇ ਰਿਸ਼ਤੇਦਾਰ ਨੇ ਨਾ ਉਹ ਸਾਰੇ ਲਗਭਗ ਮੇਰੇ ਬਹੁਤੇ ਰਿਸ਼ਤੇਦਾਰ ਇੱਥੇ ਆਏ ਨੇ, ਅਤੇ ਜਿਹੜੇ ਮੇਰੇ ਸੱਜਣਾਂ ਦੀ ਟੀਮ ਆ ਲਗਭਗ ਚਾਲੀ ਪੰਜਾਹ ਬੰਦੇ ਉਹ ਮੇਰੇ ਨਾਲ ਸਾਰੇ ਆਏ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਅਗਾਂਹ ਆ ਜਾਂਦੇ ਨੇ ਅਤੇ ਕਈ ਵਾਰੀ ਸਾਡੇ ਕੋਲ ਪੈਸੇ ਬਚ ਜਾਂਦੇ ਨੇ। ਅਸੀਂ ਇਹ ਜਿੱਦਣ ਸ਼ੁਰੂ ਕੀਤਾ ਸੀ ਨਾ ਉਦੋਂ ਕੰਸੈਪਟ ਰੱਖਿਆ ਸੀ ਵੀ ਪੈਸੇ ਜਮ੍ਹਾਂ ਨਹੀਂ ਕਰਨੇ, ਜਿਹੜੇ ਬਚ ਜਾਂਦੇ ਨੇ ਉਹ ਜਾਂ ਤਾਂ ਕਿਸੇ ਗੁਰਦੁਆਰੇ 'ਤੇ ਲਾਈਦੇ ਨੇ ਜਾਂ ਉੱਥੇ ਲੰਗਰ ਲਾਈਦਾ ਜਾ ਕੇ ਕਿਸੇ ਗੁਰਦੁਆਰੇ ਵਿੱਚ। ਇਹ ਪੈਸੇ ਨਾਲ ਹੀ ਆ ਖਤਮ ਕਰ ਦਿੰਦੇ ਆ। ਅਗਲੇ ਸਾਲ ਫਿਰ ਜਦੋਂ ਇਕੱਠੇ ਕਰਦੇ ਆ ਉਹ ਪੈਸੇ ਭੈਣ ਭਰਾ ਆਪ ਹੀ ਭੇਜ ਦਿੰਦੇ ਨੇ ਅਤੇ ਸਾਰੀ ਸੰਗਤ ਜਿਹੜੀ ਉਹ ਆਪਣੇ ਹੱਥੀਂ ਹੱਥੀਂ ਸੇਵਾ ਕਰਕੇ ਜਾਂਦੀ।
ਬਹੁਤ ਬਹੁਤ ਧੰਨਵਾਦ। ਕਲਗੀਧਰ ਪਾਤਸ਼ਾਹ ਦਾ ਦਿੱਤਾ ਹੋਇਆ HolaMohalla ਸੰਗਤਾਂ ਜਿਹੜੀਆਂ ਉਹ ਮਨਾ ਰਹੀਆਂ ਨੇ ਤੇ ਕਲਗੀਧਰ ਪਾਤਸ਼ਾਹ ਦੀ ਜਿਹੜੀ ਕਲਾ ਹੈ ਉਹ ਆਪਣੇ ਆਪ ਜਿਹੜੀ ਵਰਤਦੀ ਉਹ ਨਜ਼ਰ ਪੈ ਰਹੀ ਹੈ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਦੋਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ HolaMohalla ਮੌਕੇ, ਉੱਥੇ ਵੱਡੇ ਤੇ ਵਿਆਪਕ ਪ੍ਰਬੰਧ ਗੁਰੂ ਸਾਹਿਬ ਵੱਲੋਂ ਆਪੇ ਕਰਵਾਏ ਜਾ ਰਹੇ ਨੇ। ਇੱਕ ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਲੰਗਰ ਪ੍ਰਸ਼ਾਦਾ ਛਕ ਰਹੀ ਹੈ ਤੇ ਖਾਸ ਤੌਰ ਤੇ ਸੰਗਤ ਦੇ ਲਈ ਇਹਨਾਂ ਲੰਗਰਾਂ ਦੇ ਬਾਹਰ ਇੱਕ ਮੈਨਿਊ ਕਾਰਡ ਡਿਸਪਲੇ ਕੀਤਾ ਜਾਂਦਾ ਹੈ, ਤਾਂ ਜੋ ਲੰਗਰ ਦੇ ਵਿੱਚ ਬਣੀ ਹੋਈ ਜਿਹੜੀ ਪਕਵਾਨ ਨੇ ਜਿਹੜੇ, ਉਹਨਾਂ ਨੂੰ ਜੇਕਰ ਛਕਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਕੇ ਛਕ ਸਕਦੇ ਹੋ। ਜੇਕਰ ਨਹੀਂ ਛਕਣਾ ਚਾਹੁੰਦੇ ਹੋ ਤਾਂ ਕਿਸੇ ਹੋਰ ਲੰਗਰ ਦੇ ਵਿੱਚ ਜਾ ਕੇ ਤੁਸੀਂ ਆਪਣੀ ਮਰਜ਼ੀ ਦਾ ਜਿਹੜਾ ਪਕਵਾਨ ਹੈ ਉਹ ਛਕ ਸਕਦੇ ਹੋ। ਸੋ ਇਸ ਤਰ੍ਹਾਂ ਦੇ ਤਮਾਮ ਲੰਗਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਾਜ਼ੇ ਮੁਤਾਬਕ ਜਿਹੜਾ ਤਕਰੀਬਨ ਤਕਰੀਬਨ ਦੋ ਸੌ ਦੇ ਕਰੀਬ ਲੰਗਰ ਅਨੰਦਪੁਰ ਸਾਹਿਬ ਵਿਖੇ ਲੱਗਦੇ ਹਨ। ਕੈਮਰਾਮੈਨ ਜਗਜੀਤ ਜੱਗੀ ਦੇ ਨਾਲ B S Chana, P T C news, SriAnandpurSahib.